ਹਾਂਜੀ ਬਾਈ, ਸਾਨੂੰ ਸਤਿ ਸ੍ਰੀ ਅਕਾਲ। ਮੈਂ ਤਾਰੀ ਤੋਲਾ ਵਾਲੀ ਆ। ਅੱਜ ਨਾ ਥੋੜੀ ਮੇਰੇ ਨਾਲ ਕਹਾਣੀ ਵਾਪਰ ਗਈ ਯਾਰ। ਅਸੀਂ ਬੈਠੇ ਤੇ ਖਾਣ ਦੇ ਚੀਮੇ ਰੋਟੀ ਖਾਣ ਲੱਗ ਰਹੇ ਸੀ ਤੇ ਉੱਥੇ ਹੀ ਆ ਗਿਆ ਨਾਲ ਹੀ ਜੱਗੂ ਹਾਕਮ ਵਾਲੀ ਆ, ਤੇ ਮੇਰੇ ਨਾਲ ਮੁੰਡਾ ਬੈਠਾ ਸੀ ਹੈਂਡੀਕੈਪਟ। ਉਹ ਖੜਾ ਹੋ ਗਿਆ ਜੱਗੂ ਨੂੰ ਦੇਖ ਕੇ ਕੁਰਸੀ ਤੋਂ। ਮੈਂ ਕੋਈ ਨਾ ਬਰੇ, ਮੈਂ ਤੂੰ ਖੜਾ ਨਾ ਹੋ, ਤੂੰ ਬਹਿ ਜਾ, ਮੈਂ ਕੋਈ ਨਾ, ਜੱਗੂ ਆਪਣੇ ਲਵੇ ਆ ਜਾਊਗਾ ਹਨਾ। ਤੇ ਇਹੀ ਗੱਲ ਕਹੀ ਮੈਨੂੰ, ਮੈਂ ਚ ਕੀ ਗਲਤ ਬੋਲਤਾ? ਮੈਂ ਕਿਹਾ ਜੱਗੂ ਮੈਂ ਆਪਣੇ ਕੋਲੇ ਆ ਜਾਊ, ਕੋਈ ਗੱਲ ਨਹੀਂ। ਬਾਈ ਜੱਗੂ ਨੂੰ ਸੁਣ ਗਿਆ ਵੀ ਜੱਗੂ ਆ ਵੀ ਆਪਣੇ ਕੋਲੇ ਆ ਜਾਊਗਾ। ਇੰਨੀ ਗੱਲ ਸੁਣ ਜੱਗੂ ਨੇ ਬਾਈ ਮੈਨੂੰ ਬੋਲਿਆ, ਮੈਂ ਕੁੱਟਿਆ ਬਾਈ ਯਾਰ, ਕੀ ਜਮਾਂ ਟਾਇਟ ਤੇ ਜੱਗੂ ਬਾਈ ਯਾਰ। ਨਾਲ ਮੇਰਾ ਕੋਟ ਪਾੜਤਾ, ਬੁਰੇ ਹਾਲ ਬਾਈ, ਬਹੁਤ ਕੁੱਟਿਆ ਜੱਗੂ ਨੇ ਮੈਨੂੰ ਯਾਰ। ਬਾਈ ਜੀ ਮੇਰੀ ਗਲਤੀ ਦੱਸੋ ਕੀ ਆ?
ਗੋਲੂ ਚੀਮਾ। ਸੋ ਅੱਜ ਅਸੀਂ ਭਰਾ ਇਕੱਠੇ ਹੋਏ ਸੀ। ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਤੁਸੀਂ ਦੇਖਿਆ ਸੀ, ਝਗੜਾ ਚੱਲ ਰਿਹਾ ਸੀ। ਇਹ ਮੁੰਡਾ ਤਾਰੀ ਤੋਲਾਵਾਲ ਤੋਂ, ਸੋ ਇਹਦੀ ਵੀਡੀਓ ਇੰਸਟਾਗ੍ਰਾਮ ਤੇ ਤੁਸੀਂ ਫੇਸਬੁੱਕ ਤੇ ਦੇਖੀ ਹੋਣੀ ਵੀ ਮੇਰੀ ਅਹ, ਜੱਗੂ ਨਾਲ ਲੜਾਈ ਹੋਈ, ਜੱਗੂ ਨੇ ਮੈਨੂੰ ਕੁੱਟਿਆ। ਸੋ ਦੋਨਾਂ ਭਰਾਵਾਂ ਦੀਆਂ ਗਲਤ ਫਹਿਮੀਆਂ ਸੀ। ਅੱਜ ਅਖਾੜੇ ਦੇ ਵਿੱਚ ਇਕੱਠੇ ਹੋਏ, ਇੱਥੇ ਸਮਝੌਤਾ ਵੀ ਹੋਇਆ ਇਹਨਾਂ ਦਾ ਭਰਾਵਾਂ ਵਾਂਗੂ। ਦੁਬਾਰਾ ਤੋਂ ਇਹਨਾਂ ਨੇ ਕੋਈ ਗੱਲਬਾਤ ਵੀ ਨਹੀਂ, ਪਰ ਇਹ ਇਹਨਾਂ ਨੇ ਵੀ ਮਹਿਸੂਸ ਕੀਤਾ ਜਦੋਂ ਦੇ ਅਸੀਂ ਗੱਲਬਾਤ ਹੋ ਰਹੀ ਸੀ ਇੱਥੇ ਤੋਂ ਜੱਗੂ ਸੋਨੀ ਇਹ ਮਹਿਸੂਸ ਕਰਦੀ ਜੋ ਹੋਇਆ ਉਹ ਗਲਤ ਹੋਇਆ, ਬਹੁਤ ਗਲਤ ਹੋਇਆ। ਤੇ ਉਹ ਉਦੋਂ ਜਿਹੜੀ ਵੀਡੀਓ ਪਾਈ ਉਹਦੇ ਵਿੱਚ ਕਮੈਂਟ ਵੀ ਬਹੁਤ ਤਰ੍ਹਾਂ ਦੇ ਆਏ ਵੀ ਇਹ ਯਾਰ ਨਸ਼ਾ ਕਰਦੇ ਨੇ, ਆਹ ਕਰਦੇ ਨੇ। ਐਸੀ ਕੋਈ ਗੱਲ ਨਹੀਂ ਸੀਗੀ, ਨਾ ਇਹਦਾ ਨਸ਼ਾ ਕੀਤਾ ਨਾ ਉਹਦਾ ਨਸ਼ਾ ਕੀਤਾ ਸੀ। ਸੋ ਗੁੱਸਾ ਹੁੰਦਾ ਹੈ, ਕਈ ਵਾਰੀ ਗੁੱਸੇ ਦੇ ਵਿੱਚ ਬੰਦਾ ਬਹੁਤ ਕੁਝ ਬੋਲ ਜਾਂਦਾ ਹੈ। ਐਸੀ ਕੋਈ ਗੱਲਬਾਤ ਨਹੀਂ ਸੀ। ਇਹਨਾਂ ਨੇ ਆਖਿਆ ਵੀ ਸਾਡਾ ਛੋਟਾ ਭਰਾ ਹੈ, ਕੋਈ ਗੱਲ ਨਹੀਂ, ਅਸੀਂ ਭਰਾਵਾਂ ਵਾਂਗੂ ਰਵਾਂਗੇ, ਜੋ ਹੋਇਆ ਬਹੁਤ ਗਲਤ ਹੋਇਆ ਸਾਥੋਂ। ਸੋ ਇਹਨਾਂ ਨੇ ਮਹਿਸੂਸ ਕੀਤਾ ਇਹ ਗੱਲ ਤੇ ਅੱਜ ਅਖਾੜੇ ਦੇ ਵਿੱਚ ਬਹਿ ਕੇ ਇਹ ਸਮਝੌਤਾ ਹੋਇਆ ਭਰਾਵਾਂ ਦਾ। ਇਹ ਤਾਰੀ ਦਾ, ਇਧਰ ਜੱਗੂ ਬੈਠਾ ਹੈਗਾ, ਸੋਨੀ ਭਾਦੜਾ ਬੈਠਾ ਹੈ, ਤੋਲਾਵਾਲ ਤੋਂ ਸਾਡੇ ਭਰਾ ਬੈਠੇ ਨੇ, ਬੱਬੂ ਹੋਰੀ, ਸਾਰੇ ਭਲਵਾਨ। ਸੋ ਇਹ ਅਹ, ਕਾਰਨ ਵੀਡੀਓ ਬਣਾਉਣ ਦਾ ਇਹੀ ਸੀਗਾ ਵੀ ਜਿਹੜਾ ਬਹੁਤ ਜ਼ਿਆਦਾ ਛੋਟੀ ਜਿਹੀ ਕੋਈ ਗੱਲ ਹੋ ਜੇ ਨਾ, ਆਪਾਂ ਕੋਈ ਸੈਲੀਬ੍ਰਿਟੀ ਬੰਦੇ ਨੇ, ਪਲੇਅਰ ਨੇ, ਗਾਉਣ ਵਾਲੇ ਜਾਂ ਕੋਈ ਆਮ ਬੰਦਾ, ਬਹੁਤ ਜ਼ਿਆਦਾ ਵਾਇਰਲ ਕਰ ਦਿੰਦੇ ਨੇ। ਸੋ ਇਹ ਵੀਡੀਓ ਨੂੰ ਵੀ ਆਪਾਂ ਬਣਾਉਣ ਦਾ ਇਹੀ ਜਰੀਆ ਸੀ ਵੀ ਅਸੀਂ ਦੱਸੀਏ ਸਾਡਾ ਕੋਈ ਇਹਨਾਂ ਦੀ ਆਪ ਜਿਹੜੀ ਗਲਤਫਹਿਮੀ ਸੀ ਦੂਰ ਹੋ ਗਈ, ਕੋਈ ਝਗੜਾ ਨਹੀਂ ਹੋਇਆ। ਅੱਜ ਭਰਾਵਾਂ ਦਾ ਬਈ ਕਿ ਇੱਥੇ ਸਮਝੌਤਾ ਹੋਇਆ। ਚੀਮਾ।